ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ dainiksavera TV। ਮੈਂ ਹਾਂ ਨੀਰੂ ਬਿਜਲਵਾਨ। ਸਾਡੇ ਨਾਲ ਗਾਇਕ, ਲੇਖਕਕਾਰ ਕਹਿ ਲਈਏ, ROCKY MITTAL ਮੌਜੂਦ ਨੇ। ਸਰ, ਇਸ ਤੋਂ ਪਹਿਲਾਂ ਤੁਸੀਂ ਯੋਗੀ, ਮੋਦੀ ਆਪਾਂ ਕਹੀਏ, ਰਾਹੁਲ ਗਾਂਧੀ ਵਾਸਤੇ ਗੀਤ ਲਿਖੇ, ਸੁਖਬੀਰ ਬਾਦਲ ਵਾਸਤੇ ਗੀਤ ਲਿਖੇ। ਅੱਜ ਤੁਸੀਂ ਮਰਹੂਮ ਜੇ ਸੀਐਮ ਨੇ ਸਾਡੇ ਰਹੇ ਨੇ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਵਾਸਤੇ ਵੀ ਗੀਤ ਲੈ ਕੇ ਆਏ ਹੋ। ਸਭ ਤੋਂ ਪਹਿਲੇ ਤਾਂ ਤੁਸੀਂ ਚੋਣ ਕਿਵੇਂ ਕਰਦੇ ਹੋ ਕਿ ਇਹਨਾਂ ਵਾਸਤੇ ਹੀ ਗੀਤ ਲਿਖਣੇ ਆ ਤੇ ਇਹੀ ਪ੍ਰਸਿੱਧ ਨੇ?
<laughs> ਇਹ ਪਹਿਲੀ ਵਾਰ ਕੁਐਸਚਨ ਬਹੁਤ ਵਧੀਆ ਹੈ। ਤੇ ਚੋਣ ਕਰਦੇ ਆ ਉਹਨਾਂ ਦੇ ਕੰਮਾਂ ਦੇ। ਅੱਜ ਦੇ ਜਿਹੜੇ ਨੇਤਾ ਹੈ ਔਰ ਪਹਿਲਾਂ ਜਿਹੜੇ ਨੇਤਾ ਕੰਮ ਕਰਦੇ ਸੀਗੇ, ਪਹਿਲਾਂ ਕਿੱਦਾਂ ਰਾਜਨੀਤੀ ਸੀਗੀ, ਅੱਜ ਕਿੱਦਾਂ ਰਾਜਨੀਤੀ ਚੱਲ ਰਹੀ ਹੈ। ਜਿਹੜੇ ਪ੍ਰਕਾਸ਼ ਸਿੰਘ ਬਾਦਲ ਸੀਗੇ, ਇੱਦਾਂ ਹੀ ਹਰਿਆਣਾ ਤੇ ਇੱਕ ਹੁੰਦੇ ਸੀਗੇ ਤਾਊ ਦੇਵੀ ਲਾਲ ਜੀ, ਅਟਲ ਬਿਹਾਰੀ ਵਾਜਪੇਈ ਜੀ, ਜਿਹੜੇ ਉਹ ਕੰਮ ਕਰ ਗਏ ਅੱਜ ਦੇ ਨੇਤਾ ਨਹੀਂ ਕਰ ਸਕਦੇ। ਅੱਜ ਤਾਂ ਜਦੋਂ ਵਿਧਾਨ ਸਭਾ ਤੇ ਤੁਸੀਂ ਦੇਖੋ ਕਿੰਦਾ ਉਹ ਗਾਲੀ ਗਲੋਚ ਕਰ ਰਹੇ ਹੈ, ਉਹ ਉੱਚਾ ਉੱਚਾ ਬੋਲ ਕੇ ਹਰ ਚੀਜ਼ ਨੂੰ ਇੱਕਦਮ ਸਾਈਡਲਾਈਨ ਕਰ ਦੇਣਾ ਉਹਨਾਂ ਨੇ। ਵਿਕਾਸ ਕਾਰਜ ਹੈ, ਜਿਹੜੇ ਕੋਈ ਵੀ ਮੁੱਦਾ ਹੈ, ਛੋਟੇ ਵਪਾਰੀ ਦਾ ਹੈ, ਕਿਸਾਨਾਂ ਦਾ ਹੈ, ਜਵਾਨੀ ਦਾ ਹੈ, ਨਸ਼ਿਆਂ ਦਾ ਹੈ, ਉੱਚਾ ਉੱਚਾ ਬੋਲਣ ਲਈ ਉਹ ਫੇਮਸ ਹੋ ਗਏ। ਉਹਨਾਂ ਨੇ ਕੁਛ ਨਹੀਂ ਕਰਨਾ, ਇੱਕ ਕਾਂਟੋ ਕਲੇਸ਼ ਬਣ ਕੇ ਰਹਿ ਗਿਆ, ਮੈਂ ਤਾਂ ਇਹ ਕਹੂੰਗਾ।
ਇਹ ਰੌਕੀ ਜੀ, ਲੱਗਦਾ ਕਿ ਸੋਸ਼ਲ ਮੀਡੀਆ ਦਾ ਦੌਰ ਹੈਗਾ, ਰੀਲਸ ਦਾ ਦੌਰ ਹੈਗਾ, ਇਸ ਵਾਸਤੇ ਸ਼ਾਇਦ ਸਿਆਸਤ ਵੀ ਹੁਣ ਹਲਕੀ ਹੁੰਦੀ ਜਾ ਰਹੀ ਹੈ, ਕਿਉਂਕਿ ਪਹਿਲੇ ਦੇ ਸਿਆਸਤਦਾਨ ਸੀਗੇ, ਅਸੀਂ ਕਹਿੰਦੇ ਸੀ ਜੇ ਸਾਹਮਣੇ ਤੋਂ ਟਾਕਰਾ ਹੋ ਰਿਹਾ ਵਿਰੋਧੀ ਪਾਰਟੀ ਨਾਲ ਵੀ ਤਾਂ ਕਿਤੇ ਨਾ ਕਿਤੇ ਮੁੱਦਿਆਂ ਨੂੰ ਲੈ ਕੇ ਟਾਕਰਾ ਹੁੰਦਾ ਸੀ। ਹੁਣ ਅਹੰਕਾਰ ਨੂੰ ਲੈ ਕੇ ਟਾਕਰਾ ਲੱਗਦਾ ਤੁਹਾਨੂੰ?
ਹੁਣ ਮੈਂ ਕਹਿ ਰਿਹਾ ਜੀ, ਇੱਦਾਂ ਲੱਗ ਰਿਹਾ ਜਿੱਦਾਂ ਤੁਸੀਂ ਕਹੇ ਨਾ ਰੀਲਾਂ ਬਣ ਰਹੀਆਂ, ਇੱਦਾਂ ਲੱਗ ਰਿਹਾ ਜਿੱਦਾਂ ਰੀਲਾਂ ਦੀ ਸ਼ੂਟਿੰਗ ਕਰ ਰਹੇ ਨੇ ਉਹ, ਜਿੱਦਾਂ ਫਿਲਮ ਚੱਲ ਰਹੀ ਹੈ ਰੀਅਲ ਲਾਈਫ ਵਿੱਚ, ਇੱਦਾਂ ਕਰ ਰਹੇ ਨੇ ਉਹ ਵੀ ਮੈਂ ਇੱਦਾਂ ਬੋਲੂੰਗਾ, ਰਾਤ ਨੂੰ ਸੋਚ ਕੇ ਉਹਨਾਂ ਨੇ ਆਉਣਾ। ਵਿਕਾਸ ਦੀ ਤਾਂ ਕੋਈ ਗੱਲ ਕਰ ਹੀ ਨਹੀਂ ਰਿਹਾ, ਪੰਜਾਬ ਦੀ ਡਿਵੈਲਪਮੈਂਟ ਦੀ ਕੋਈ ਗੱਲ ਨਹੀਂ ਕਰ ਰਿਹਾ। ਜਦ ਕਿ ਸਾਰੇ ਨੇਤਾ ਨੇ ਇਕੱਠਾ ਹੋ ਕੇ ਜੇ ਨਸ਼ੇ ਬੰਦ ਕਰਨ ਲਈ ਸੋਚਣ ਤਾਂ ਨਸ਼ੇ ਬੰਦ ਹੋ ਜਾਣੇ ਹੈ, ਉਹ ਤਾਂ ਸੋਚਦੇ ਨਹੀਂ। ਇਹਨਾਂ ਨੇ ਕੰਟਰੋਵਰਸੀ ਪੈਦਾ ਕਰਨੀ ਕਿ ਮੈਂ ਕੰਟਰੋਵਰਸ਼ੀਅਲੀ ਇਹ ਵਰਡ ਬੋਲਾਂਗਾ, ਮੈਂ ਕੱਲ੍ਹ ਫੇਮਸ ਹੋ ਜਾਊਂਗਾ, ਬੱਲੇ ਬੱਲੇ ਹੋ ਜਾਣੀ ਮੇਰੀ। ਇਹਨਾਂ ਨੇ ਵਿਕਾਸ ਕਾਰਿਆਂ ਤੋਂ ਦੂਰ ਦੂਰ ਤੱਕ ਕਾ ਵੀ ਪੰਜਾਬ ਦਾ ਕੋਈ ਰਿਸ਼ਤਾ ਨਹੀਂ ਹੈ।
ਅੱਛਾ, ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਜਦ ਤੁਸੀਂ ਗੀਤ ਲਿਖਦੇ ਹੋ, ਭਾਵੇਂ ਯੋਗੀ ਲਈ ਲਿਖਿਆ ਹੋਵੇ, ਮੋਦੀ ਲਈ ਲਿਖਿਆ ਹੋਵੇ, ਰਾਹੁਲ ਲਈ ਲਿਖਿਆ ਹੋਵੇ, ਉਹਨਾਂ ਦੀ ਲਾਈਨਾਂ ਜੇ ਨੇ, ਜਦ ਆਪਾਂ ਲੇਖਕ ਨੂੰ ਕਹਿੰਦੇ ਨੇ ਕਿ ਲਿਖਣਾ ਹੈਗਾ ਕਿਸੇ ਵਾਸਤੇ, ਤਾਂ ਤੁਸੀਂ ਯੋਗੀ ਵਾਸਤੇ ਕੀ ਅਜਿਹਾ ਲਿਖਿਆ ਜੋ ਮੋਦੀ ਦੇ ਵਿਚਕਾਰ ਨਹੀਂ ਸੀ, ਤੇ ਮੋਦੀ ਵਾਸਤੇ ਜੋ ਲਿਖਿਆ ਅਜਿਹਾ ਕੀ ਲਿਖਿਆ ਜੇ ਰਾਹੁਲ ਦੇ ਵਿਚਕਾਰ ਨਹੀਂ ਸੀ, ਤੇ ਰਾਹੁਲ ਜਦ ਲਿਖਿਆ ਤਾਂ ਫਿਰ ਸੁਖਬੀਰ ਬਾਦਲ ਨੂੰ ਜਦ ਤੁਸੀਂ ਲਿਖਿਆ ਤਾਂ ਸੁਖਬੀਰ ਬਾਦਲ ਨੂੰ ਲਿਖਦੇ ਲਿਖਦੇ ਪ੍ਰਕਾਸ਼ ਸਿੰਘ ਬਾਦਲ ਤੱਕ ਪਹੁੰਚੇ। ਅਜਿਹੀਆਂ ਲਾਈਨਾਂ ਬਿਲਕੁਲ ਡਿਫਰੈਂਟ ਹੈਗੀਆਂ ਸਾਰੀਆਂ ਸਾਰੀਆਂ, ਕਿਉਂਕਿ ਜਦ ਆਪਾਂ ਗੱਲ ਕਰਦੇ ਹਾਂ ਪੰਜਾਬ ਦੇ ਖੇਤਰੀ ਪਾਰਟੀ ਦੀ, ਪ੍ਰਕਾਸ਼ ਸਿੰਘ ਬਾਦਲ ਉਹਨਾਂ ਵਿੱਚੋਂ ਇੱਕ ਨੇ। ਉਹਨਾਂ ਬਹੁਤ ਚਿਰ ਜੋ ਹੈ ਪੰਜਾਬ ਦੀ ਧਰਤੀ 'ਤੇ ਕੰਮ ਕੀਤਾ ਹੈਗਾ, ਬਹੁਤ ਸ਼ਹਾਦਤ ਕੀਤੀ ਹੈਗੀ ਹੈ, ਤੇ ਪੰਥਕ ਮਸਲੇ ਤੇ ਦੂਜਿਆਂ ਮਸਲਿਆਂ ਨੂੰ ਕਿਵੇਂ ਤੁਸੀਂ ਵੱਖ-ਵੱਖ ਕੀਤਾ?
ਇਹ ਬਹੁਤ ਵੱਡੀ ਗੱਲ ਹੈ। ਜਦੋਂ 2012 ਦਾ ਦੌਰ ਸੀਗਾ ਨਾ, ਉਸ ਵੇਲੇ ਡੇਲੀ ਖਬਰਾਂ ਛਪਣੀ ਜੀ, 1 ਲੱਖ ਕਰੋੜ ਦਾ ਘੁਟਾਲਾ ਹੋ ਗਿਆ, 2 ਲੱਖ ਕਰੋੜ ਦਾ ਘੁਟਾਲਾ ਹੋ ਗਿਆ, ਇਹ ਲੁੱਟ ਗਿਆ ਜੀ, ਕੋਇਲਾ ਘੁਟਾਲਾ ਹੋ ਗਿਆ, 2G ਘੁਟਾਲਾ ਹੋ ਗਿਆ, ਪਤਾ ਨਹੀਂ ਕਿੰਨੇ ਘੁਟਾਲੇ ਹੋਏ।
ਮੈਨੂੰ ਵੀ ਲੱਗਿਆ ਯਾਰ ਦੇਸ਼ ਨਾਲ ਗਲਤ ਹੋ ਰਿਹਾ, ਗੱਦਾਰੀ ਹੋ ਰਹੀ ਹੈ। ਮੈਂ ਮੋਦੀ ਜੀ ਦਾ ਕੰਮ ਕੀਤਾ ਵੀ ਮੋਦੀ ਆਏਗਾ, ਇੱਦਾਂ ਇੱਦਾਂ ਕੰਮ ਹੋਏਗਾ। ਫਿਰ ਯੋਗੀ ਜੀ ਦੇ ਦੌਰ ਤੇ ਨਾ ਫਿਰ ਡੇਲੀ ਕਦੇ ਰਾਮ ਭਗਤਾਂ ਤੇ ਗੋਲੀ ਚੱਲਣੀ, ਕਦੇ ਕਰਫਿਊ ਲੱਗਿਆ ਜੀ, ਪੱਥਰਬਾਜੀ ਹੋ ਗਈ, ਟੁਕੜੇ ਟੁਕੜੇ ਗੈਂਗ ਆ ਗਈ। ਫਿਰ ਮੈਂ ਉਹ ਗੈਂਗਾਂ ਦੇ ਖਿਲਾਫ ਗਾਣੇ ਬਣਾਏ ਯੋਗੀ ਜੀ ਨੂੰ ਲੈ ਕੇ ਵੀ ਉਹਨਾਂ ਨੇ ਇੱਦਾਂ ਖਤਮ ਕਰ ਦੇਣਾ। ਫਿਰ ਮੈਂ ਭਾਵਨਾ ਤੋਂ ਬਹਿ ਕੇ ਮੈਂ ਕਾਫੀ ਗਾਣੇ ਰਾਹੁਲ ਗਾਂਧੀ ਪਰਿਵਾਰ ਦੇ ਖਿਲਾਫ ਕਾਫੀ ਗਾਣੇ ਬਣਾਏ, ਬਾਈ ਨੇ ਬਣਾਏ, ਉਹਨਾਂ ਨੇ ਕਦੇ ਕੁਝ ਨਹੀਂ ਕਿਹਾ। ਤੇ ਫਿਰ ਮੈਨੂੰ ਲੱਗਿਆ ਯਾਰ ਮੈਂ I am wrong, ਮੈਂ ਗਲਤ ਹਾਂ, ਵੀ ਮੇਰੀ ਕਿਹੜੀ ਦੁਸ਼ਮਣੀ ਹੈ ਜਿਹੜੀ ਮੈਂ ਉਹਨਾਂ ਦੇ ਖਿਲਾਫ ਇਤਨੇ ਗਾਣੇ ਬਣਾ ਰਿਹਾ, ਉਹ ਵੀ ਪਰਸਨਲੀ ਜਾ ਕੇ। ਫਿਰ ਮੈਂ ਇੱਕ ਗਾਣਾ ਬਣਾਇਆ, ਮੁਝੇ ਮਾਫ ਕਰਨਾ ਰਾਹੁਲ ਮੇਰੇ ਭਾਈ। ਅਬ ਯਕੀਨ ਕਰੋ 15 ਦਿਨ ਤੱਕ ਮੈਂ ਪਾਰਕਾਂ ਦੇ ਧੱਕੇ ਖਾਂਦਾ ਰਿਹਾ ਇਹ ਸੋਚਣ ਵਾਸਤੇ ਉਹ ਮਾਫੀ ਦੇ ਕਿਹੜੇ ਸ਼ਬਦ ਲੈ ਕੇ ਆਓ।
ਤੁਸੀਂ ਬੀਜੇਪੀ ਦੇ ਨਾਲ ਤੁਹਾਡਾ ਬਹੁਤ ਗਹਿਰਾ ਸੰਬੰਧ ਰਿਹਾ ਹੈ। ਤੁਹਾਨੂੰ ਹਰਿਆਣਾ ਦੇ ਵਿਚਕਾਰ ਅਗਰ ਜਾਣਿਆ ਜਾਂਦਾ ਹੈਗਾ ਜਾਂ ਤੁਹਾਨੂੰ ਕੋਈ ਕਮਰਾ ਦਿੱਤਾ ਹੈ ਤਾਂ ਉਸ ਦੇ ਪਿੱਛੇ ਵੀ ਕਹਾਣੀ ਹੈਗੀ ਹੈ। ਲੇਕਿਨ ਅਸੀਂ ਇਹ ਜਾਣਨਾ ਚਾਹੁੰਦੇ ਨੇ, ਕਿਉਂਕਿ ਇਸ ਵੇਲੇ ਅਸੀਂ ਮਰਹੂਮ ਸੀਐਮ ਆਪਣੇ ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਕਰ ਰਹੇ ਨੇ। ਜਦ ਤੁਸੀਂ ਉਹਨਾਂ ਵਾਸਤੇ ਲਿਖਿਆ, ਉਸ ਤੋਂ ਪਹਿਲਾਂ ਤੁਸੀਂ ਉਹਨਾਂ ਦੇ ਪੁੱਤ ਵਾਸਤੇ ਲਿਖਿਆ, ਤੇ ਪੁੱਤ ਤੇ ਪਿਓ ਦੇ ਵਿਚਕਾਰ ਕਿੰਨਾ ਕੁ ਡਿਫਰੈਂਸ ਨਜ਼ਰ ਆਇਆ ਤੁਹਾਨੂੰ? ਕਿਉਂਕਿ ਤੁਸੀਂ ਤਾਂ ਬਹੁਤ ਗੂੜ੍ਹੀ ਨਜ਼ਰ ਨਾਲ ਦੇਖਿਆ ਹੋਏਗਾ, ਕਿਉਂਕਿ ਜਦ ਲਿਖਣਾ ਹੁੰਦਾ ਤਾਂ ਗੂੜ੍ਹੀ ਨਜ਼ਰ ਤਾਂ ਪਾਈ ਹੋਣੀ ਆ।
ਸਭ ਤੋਂ ਪਹਿਲਾਂ ਮੈਂ ਪਿਓ ਤੇ ਹੀ ਗਾਣਾ ਲਿਖਿਆ ਸੀਗਾ, ਪ੍ਰਕਾਸ਼ ਸਿੰਘ ਬਾਦਲ ਜੀ ਦਾ ਗਾਣਾ ਲਿਖਿਆ ਸੀਗਾ,
ਅੱਛਾ।
ਉਹਨਾਂ ਦੀ ਤਿਆਰੀ ਕੀਤੀ ਸੀਗੀ। ਫਿਰ ਉਹ 8 ਦਸੰਬਰ ਦਾ ਆ ਗਿਆ ਵੀ 8 ਦਸੰਬਰ ਉਹਨਾਂ ਦਾ ਜਨਮ ਦਿਨ ਹੈ, ਉਹ ਗਾਣਾ ਮੈਂ ਰੋਕ ਲਿਆ। ਫਿਰ ਮੈਂ ਖਬਰਾਂ ਦੇਖਦੇ ਦੇਖਦੇ ਸੁਖਬੀਰ ਬਾਦਲ ਨਾਲ ਜਿਹੜਾ ਚੱਲ ਰਿਹਾ ਸੀਗਾ, ਹਰ ਬੰਦਾ ਵਿਰੋਧ ਤੇ ਬੋਲ ਰਿਹਾ, ਹਰ ਬੰਦਾ ਵਿਰੋਧ ਤੇ ਬੋਲ ਰਿਹਾ। ਜਦ ਮੈਂ ਲੋਕਾਂ ਨਾਲ ਗੱਲ ਕੀਤੀ, ਉਹ ਲੋਕ ਕਹਿੰਦੇ ਯਾਰ ਦਿਲ ਕਾ ਤਾਂ ਮਾੜਾ ਹੈ ਨਹੀਂ।
ਪਰ ਸੋਸ਼ਲ ਮੀਡੀਆ ਤੇ ਤਾਂ ਕੁਝ ਹੋਰ ਹੀ ਨਜ਼ਰ ਆ ਰਿਹਾ। ਉੱਦਾਂ ਲੱਗਦਾ ਕਿ ਸੋਸ਼ਲ ਮੀਡੀਆ ਤੇ ਕਿਹਾ ਜਾ ਰਿਹਾ ਕਿ ਇਹ ਜੋ ਸਜ਼ਾ ਹੋਈ ਹੈ ਅਕਾਲ ਤਖਤ ਸਾਹਿਬ ਵੱਲੋਂ, ਉਹ ਸਜ਼ਾ ਵੀ ਪੂਰੀ ਤਰੀਕੇ ਨਾਲ ਸਹੀ ਨਹੀਂ ਦਿੱਤੀ ਗਈ, ਕੋੜੇ ਪੈਣੇ ਚਾਹੀਦੇ ਸੀ, ਇਹ ਹੋਣਾ ਚਾਹੀਦਾ, ਬਹੁਤ ਕੁਝ, ਬਹੁਤ ਸੋਸ਼ਲ ਮੀਡੀਆ ਤੇ ਬਹੁਤ ਕੁਝ ਚੱਲ ਰਿਹਾ।
ਮੈਨੂੰ
ਪਰ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ, ਉਹਨਾਂ ਦੇ ਨਾਲ ਜੋ ਉਹਨਾਂ ਦੇ ਉੱਤੇ ਹਮਲਾ ਹੋਇਆ ਉਸ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਦਲ ਖਾਲਸਾ ਦੂਜੇ ਪਾਸੇ ਹੈ, ਉਹ ਕਹਿੰਦੇ ਨੇ ਕਿ ਜਿਹਨੇ ਨਾਰਾਇਣ ਸਿੰਘ ਚੌੜਾ ਨੇ ਜੇ ਗੋਲੀ ਚਲਾਈ ਹੈ ਉਹਦੀ ਬੇਅਦਬੀ ਹੋਈ ਹੈ, ਸਰ ਤੋਂ ਪਗੜੀ ਜੇ ਹੈ ਹਟ ਗਈ ਹੈਗੀ ਹੈ, ਉਹ ਕੱਲ ਅਕਾਲ ਤਖਤ ਸਾਹਿਬ ਜੀ ਆਪਣਾ ਉਹ ਚਸਪਾ ਕੇ ਆਏ ਨੇ।
ਮੈਂ ਦੇਖੋ ਜੀ, ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਜਿਹੜਾ ਹੁਕਮ ਹੈ ਉਹ ਸਾਡੇ ਸਰ ਮਾਥੇ ਹੈ। ਇਹੋ ਜਿਹੀ ਸੰਸਥਾ, ਮੈਂ ਪਹਿਲੀ ਵਾਰ ਬੋਲ ਰਿਹਾ, ਇਹੋ ਜਿਹੀ ਸੰਸਥਾ ਜਿੱਥੇ ਆ ਕੇ ਬੜੇ ਬੜੇ ਨੇਤਾ ਕਹਿੰਦੇ ਹਾਂ ਆਪਾਂ ਗੁਨਾਹ ਕੀਤਾ ਹੈ, ਗੁਨਾਹ ਕਬੂਲ ਕਰ ਰਹੇ ਹਾਂ, ਮੈਂ ਹਿੰਦੂ ਹਾਂ, ਮੈਂ ਸੋਚਦਾ ਕਾਸ਼ ਇਹੋ ਜਿਹੀ ਸੰਸਥਾ ਹਿੰਦੂਆਂ ਦੀ ਹੁੰਦੀ, ਹਿੰਦੂ ਨੇਤਾ ਜਿਹੜੇ ਗਲਤੀਆਂ ਕਰ ਰਹੇ ਔਰ ਉਹ ਵੀ ਆ ਕੇ ਕਹਿੰਦੇ ਹਾਂ ਗਲਤੀ ਕੀਤੀ ਹੈ, ਉਹਨਾਂ ਨੂੰ ਵੀ ਸਜ਼ਾ ਮਿਲਦੀ।
ਕਦੇ ਵੀ ਗੁਰੂਆਂ ਨੇ ਇਹ ਕੋੜੇ ਮਾਰਨ ਦੀ ਸਜ਼ਾ ਨਹੀਂ ਦੀ। ਇਹ ਮੁਗਲਾਂ ਦਾ ਕੰਮ ਸੀਗਾ, ਗੁਰੂਆਂ ਦਾ ਕੰਮ ਨਹੀਂ ਹੈ। ਗੁਰਬਾਣੀ ਦੇ ਸਾਫ਼-ਸਾਫ਼ ਲਿਖਿਆ ਹੋਇਆ ਹੈ, ਜਿਹੜਾ ਨੀਵਾਂ ਹੋ ਕੇ ਆ ਗਿਆ ਉਹਨੂੰ ਮਾਫ ਕਰੋ। ਅੱਜ ਤੱਕ ਦੀ ਹਿਸਟਰੀ ਤੇ ਮੈਨੂੰ ਇੱਕ ਵਾਰ ਵੀ ਦੱਸੋ ਵੀ ਕਿਤੇ ਆਪਾਂ ਕਦੇ ਕੋੜੇ ਮਾਰਨ ਦੀ ਸਜ਼ਾ ਦਈਏ ਗੁਰੂਆਂ ਨੇ? ਉਹ ਤਾਂ ਪਾਪੀ ਤੋਂ ਪਾਪੀ ਨੂੰ ਵੀ ਮਾਫ ਕਰ ਦਿੰਦੇ ਸੀਗੇ।
ਪਿੱਛੇ ਜੇ ਗੱਲ ਬਹੁਤ ਚੱਲੀ ਕਿ ਹੁਣ ਜੇ ਹੈ ਸ਼੍ਰੋਮਣੀ ਅਕਾਲੀ ਦਲ ਜੇ ਹੈ ਖੋਰੂ ਖੋਰੂ ਹੋ ਚੁੱਕਿਆ ਹੈ, ਟੁਕੜੇ ਟੁਕੜੇ ਹੋ ਚੁੱਕਿਆ, ਤੇ ਇਹ ਟੁਕੜੇ ਲੱਗਦਾ ਹੈ ਕਿ ਆਉਣ ਵਾਲੇ ਸਮਾਂ ਦੇ ਵਿਚਕਾਰ ਇਹ ਸਜ਼ਾ ਮਿਲੀ ਹੈਗੀ ਹੈ, ਸਜ਼ਾ ਪੂਰੀ ਕਰਨ ਤੋਂ ਬਾਅਦ ਲੱਗਦਾ ਇੱਕ ਹੋ ਜਾਊਗੇ?
ਸਜ਼ਾ ਪੂਰੀ ਕਰਨ ਤੋਂ ਬਾਅਦ ਨਹੀਂ, ਹੋਣਾ ਸ਼ੁਰੂ ਵੀ ਹੋ ਗਈ।
ਲੱਗ ਰਿਹਾ ਕੰਮ ਸ਼ੁਰੂ ਹੋ ਗਿਆ।
ਢੀਂਡਸਾ ਸਾਹਿਬ ਦਾ ਸੁਣੋ, ਜਿਹੜੇ ਵੀ ਨੇਤਾ ਹੈ ਸਾਰਿਆਂ ਦੇ ਬਿਆਨ ਸੁਣੋ।
ਪਰ ਪਰਮਿੰਦਰ ਢੀਂਡਸਾ ਤਾਂ ਉਸ ਸੁਖਦੇਵ ਢੀਂਡਸਾ ਦੇ ਬਿਆਨ ਨੂੰ ਕਹਿੰਦੇ ਤੋੜ ਮਰੋੜ ਕੇ ਪੇਸ਼ ਕੀਤਾ ਗਿਆ।
ਕੋਈ ਤਰੋੜ ਮਰੋੜ ਕੇ ਪੇਸ਼ ਨਹੀਂ ਕੀਤਾ। ਤੁਸੀਂ ਨਵੇਂ ਸਾਲ ਤੇ ਨਵੀਂ ਕ੍ਰਾਂਤੀ ਆਣੀ ਹੈ, 2027 ਤੇ ਫਿਰ ਅਕਾਲੀ ਦਲ ਆਣਾ, ਫਿਰ ਇਕੱਠੇ ਹੋਣੇ ਹੈ।
ਪਰ ਪ੍ਰਕਾਸ਼ ਸਿੰਘ ਬਾਦਲ ਦੇ ਜਾਣੇ ਤੋਂ ਬਾਅਦ ਜੋ ਫਖਰੇ ਕੌਮ ਉਹਨਾਂ ਨੂੰ ਅਵਾਰਡ ਦਿੱਤਾ ਸੀ ਉਹ ਵਾਪਸ ਲੈਣਾ ਲੱਗਦਾ ਨਹੀਂ ਬਹੁਤ ਹੀ ਬੁਰਾ ਹੋਇਆ?
ਦੇਖੋ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ, ਕਿਉਂਕਿ ਇਹ ਸ੍ਰੀ ਅਕਾਲ ਤਖਤ ਸਾਹਿਬ ਨੂੰ ਪੂਰੇ ਵਰਲਡ ਦੀ ਸਭ ਤੋਂ ਬੜੀ ਸਰਵੋੱਚ ਨਿਆਲੇ ਹੈ।
ਮੈਂ ਇੱਕ ਸਵਾਲ ਪੁੱਛਿਆ ਸੀ, ਉਹ ਤਾਂ ਹਜੇ ਜਵਾਬ ਨਹੀਂ ਦਿੱਤਾ। ਮੈਂ ਡਿਫਰੈਂਸ ਪੁੱਛਿਆ ਸੀ ਕਿ ਪਿਓ ਪੁੱਤ ਦੇ ਵਿਚਕਾਰ ਕੀ ਡਿਫਰੈਂਸ ਹੈ ਜਿਸ ਤੋਂ ਲੱਗਦਾ ਕਿ ਸੁਖਬੀਰ ਬਾਦਲ ਨੂੰ ਪ੍ਰਕਾਸ਼ ਸਿੰਘ ਬਾਦਲ ਦੀ ਇਹ ਚੀਜ਼ਾਂ ਅਪਣਾਉਣੀ ਚਾਹੀਦੀ ਹੈ ਤਾਂ ਜੋ ਉਹ ਵੀ ਇੱਕ ਵੱਡੇ ਨੇਤਾ ਬਣ ਸਕਦੇ ਨੇ।
ਹੁਣ ਉਹਨਾਂ ਨੂੰ ਅਹਿਸਾਸ ਹੋ ਗਿਆ, ਸਾਰੀ ਗਲਤੀਆਂ ਕਬੂਲ ਕੀਤੀ ਉਹਨਾਂ ਨੇ। ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਨੇ ਉਹਨਾਂ ਦੀ ਸਜ਼ਾ ਲਾਈ ਉਹ ਪੂਰੀ ਕਰ ਰਹੇ ਨੇ। ਉਹਨਾਂ ਨੂੰ ਅਹਿਸਾਸ ਹੋ ਗਿਆ ਕਿ ਕੋਈ ਨਾ ਕੋਈ ਤਾਂ ਗਲਤੀ ਹੋਈ ਹੈ। ਉਹ ਜਿਹੜਾ ਬੰਦਾ ਗਲਤੀਆਂ ਮੰਨ ਕੇ ਅੱਗੇ ਨਵੀਂ ਪਾਰੀ ਖੇਡਦਾ ਹੈ, ਮੈਨੂੰ ਨਹੀਂ ਲੱਗਦਾ ਜ਼ਿੰਦਗੀ ਤੇ ਉਹ ਦੁਬਾਰਾ ਕਦੇ ਵੀ ਸੁਖਬੀਰ ਬਾਦਲ ਜੀ ਨੇ ਗਲਤੀ ਕਰਨੀ ਹੈ, ਕਦੇ ਨਹੀਂ ਕਰਨੀ।
ਚਲੋ, ਜੋ ਗੀਤ ਸੀਗਾ ਜਿਸ ਦੇ ਕਰਕੇ ਅਸੀਂ ਚਰਚਾ ਕਰਨੀ ਸੀਗੀ, ਉਹ ਗੀਤ ਸੁਣਾ ਦਿਓ ਦਰਸ਼ਕਾਂ ਨੂੰ ਤਾਂ ਕਿ ਸਾਨੂੰ ਪਤਾ ਲੱਗੇ ਪ੍ਰਕਾਸ਼ ਸਿੰਘ ਬਾਦਲ ਵਾਸਤੇ ਤੁਸੀਂ ਕਿਹੜੇ ਸ਼ਬਦ ਇਸਤੇਮਾਲ ਕੀਤੇ।
ਮੈਂ ਜਦੋਂ ਬਾਦਲ ਸਾਹਿਬ ਤੇ ਗਾਣਾ ਬਣਾ ਰਿਹਾ ਸੀ, ਸਭ ਤੋਂ ਪਹਿਲਾਂ ਜਿੱਦਾਂ ਮੈਡਮ ਜੀ ਨੇ ਕਿਹਾ ਵੀ ਕਿੱਦਾਂ ਤੁਸੀਂ ਚੂਜ਼ ਕਰਦੇ ਹੋ, ਮੈਂ ਉਹੀ ਸੋਚਿਆ ਮੈਂ ਕਿ ਸਭ ਤੋਂ ਪਹਿਲਾਂ ਕਿਹੜੇ ਸ਼ਬਦ ਯੂਜ਼ ਕਰੀਏ। ਮੈਂ ਜਦ ਲਿਖਣ ਲੱਗਿਆ ਸਭ ਤੋਂ ਪਹਿਲਾਂ ਕਿਹਾ, ਬਾਦਲ ਸਾਹਿਬ ਤੈਨੂੰ ਕਰਦੇ ਆ ਯਾਦ, ਜਦ ਤੱਕ ਯਾਦ ਸ਼ਰਧਾਂਜਲੀ ਸੱਚੀ ਤਾਂ ਤਾਈ ਉਹਨੇ ਤੈਨੂੰ ਯਾਦ ਕਰਦੇ ਆ। ਫਿਰ ਮੈਂ ਉਹਨਾਂ ਦਾ ਲਿਖਿਆ, ਤੇਰਾ ਪੰਜਾਬ ਦਾ ਬਾਦਲ ਸਾਹਿਬ ਹੁਣ ਉਜੜ ਗਿਆ, ਜਵਾਨੀ ਨਸ਼ੇ ਨੇ ਮਾਰੀ, ਕਿਸਾਨ ਵੀ ਪਿਛੜ ਗਿਆ। ਮੈਂ ਸੋਚਿਆ ਵੀ ਕਿਸਾਨੀ ਜਵਾਨੀ ਖਤਮ ਹੁੰਦੀ ਜਾ ਰਹੀ ਹੈ। ਫਿਰ ਮੈਂ ਜਦੋਂ ਦੇਖਿਆ ਇਹਨਾਂ ਦਾ ਅਕਾਲੀਆਂ ਦਾ, ਜਦੋਂ ਤੁਸੀਂ ਕਹਿ ਰਹੇ ਸੀਗੇ ਨਾ ਟੁੱਟ ਰਹੇ ਨੇ ਇਹ, ਉਹ ਕਹਿੰਦੇ ਨਾ ਕਿ ਹਿੰਦੀ ਕਹਾਵਤ ਹੈ, ਦਿਲ ਕੇ ਟੁਕੜੇ ਹਜ਼ਾਰ ਹੁਏ, ਕੋਈ ਯਹਾਂ ਗਿਰਾ ਕੋਈ ਵਹਾਂ ਗਿਰਾ। ਅਲੱਗ ਅਲੱਗ ਇਹਨਾਂ ਦੀ ਲੈਂਗੁਏਜ ਹੈ, ਅਲੱਗ ਅਲੱਗ ਬੋਲੀ। ਫਿਰ ਮੈਂ ਲਿਖਿਆ, ਬਿਨਾਂ ਅਕਾਲੀ ਪੰਜਾਬ ਖਾਲੀ ਲੱਗਦਾ ਏ, ਅੱਜ ਨੇਤਾ ਕਰਨ ਡਰਾਮੇ ਆਸਰਾ ਰੱਬ ਦਾ ਏ। ਇਹ ਡਰਾਮੇਬਾਜ਼ੀਆਂ ਛੱਡ ਕੇ ਇਕੱਠੇ ਹੋ ਜਾਓ, ਫਿਰ ਅਕਾਲੀ ਦਲ ਆ ਜਾਏਗਾ। ਫਿਰ ਮੈਂ ਕਿਹਾ, ਮੁਲਾਜ਼ਮ ਕਰਦੇ ਯਾਦ, ਵਪਾਰੀ ਅੱਜ ਬਰਬਾਦ, ਡਿਵੈਲਪਮੈਂਟ ਤਾਂ ਠੰਡੀ ਪਾ ਗਈ ਬਾਦਲ ਸਾਹਿਬ ਤੇਰੇ ਜਾਣ ਤੋਂ ਬਾਅਦ।
ਇਹ ਚੀਜ਼ਾਂ ਸਾਰੀਆਂ ਖਤਮ ਹੋ ਗਈ। ਉਹ ਯਾਦ ਕਰੋ, ਜਿਹੜੇ ਕਿਸਾਨਾਂ ਨੂੰ ਇੰਨੇ ਕਨੈਕਸ਼ਨ ਮਿਲੇ, ਜਿਹੜੀ ਸੜਕਾਂ ਬਣੀ, ਐਰੋ ਸਿਟੀ ਬਣੀ, ਨਿਊ ਚੰਡੀਗੜ੍ਹ ਬਣਿਆ, ਏਅਰਪੋਰਟ ਬਣੇ, ਇੰਨੇ ਥਰਮਲ ਪਲਾਂਟ ਲੱਗੇ, ਕਿਹੜਾ ਵਿਕਾਸ ਨਹੀਂ ਹੋਇਆ? ਜਿਹੜਾ ਛੋਟੇ ਛੋਟਾ ਵਪਾਰੀ ਵੀ ਚਲਾ ਗਿਆ, ਪ੍ਰਕਾਸ਼ ਸਿੰਘ ਬਾਦਲ ਦੇ ਘਰੋਂ ਤਾਂ ਕਦੇ ਖਾਲੀ ਨਹੀਂ ਗਿਆ, ਕਦੇ ਗਰੀਬ ਖਾਲੀ ਨਹੀਂ ਗਿਆ ਤੇ ਕਿਸਾਨ ਖਾਲੀ ਨਹੀਂ ਗਿਆ। ਉਹ ਸਭ ਨੂੰ ਕੰਬੀਨੇਸ਼ਨ ਬਣਾ ਕੇ ਚੱਲਦੇ ਸੀਗੇ। ਹੁਣ ਸਹੀ ਗੱਲ ਹੈ, ਇਹੀ ਚੀਜ਼ ਸੁਖਬੀਰ ਬਾਦਲ ਜੀ ਨੇ ਕਰਨੀ ਪੈਣੀ ਹੈ ਜਿਹੜੇ ਬੜੇ ਬਾਦਲ ਸਾਹਿਬ ਕਰਦੇ ਸੀਗੇ, ਤਾਂ ਜਾ ਕੇ punjab ਦੀ ਗੱਲ ਬਣਨੀ ਹੈ।
ਸਾਡੇ ਨਾਲ ਗਾਇਕ ROCKY MITTAL, ਜਿਨ੍ਹਾਂ ਨੇ ਗਾਣੇ ਲਿਖੇ ਨੇ ਵੱਡੀ ਵੱਡੀ ਸ਼ਖਸੀਅਤਾਂ ਦੇ ਉੱਤੇ ਔਰ ਸਿਆਸਤਦਾਨਾਂ ਸ਼ਖਸੀਅਤਾਂ ਦੇ ਉੱਤੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਆਉਣ ਵਾਲੇ ਦਿਨਾਂ ਦੇ ਵਿਚਕਾਰ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਕਹਿ ਰਹੇ ਖੋਰੂ ਖੋਰੂ ਹੋ ਗਿਆ, ਸੁਧਾਰ ਅਲੱਗ ਹੋ ਗਿਆ, ਲਹਿਰ ਅਲੱਗ ਹੋ ਗਿਆ, ਲੇਕਿਨ ਆਉਣ ਵਾਲੇ ਦਿਨਾਂ ਦੇ ਵਿਚਕਾਰ ਕਿਉਂਕਿ ਕਿਤੇ ਨਾ ਕਿਤੇ ROCKY MITTAL ਕਹਿੰਦੇ ਨੇ ਕਿ ਸੁਖਬੀਰ ਸਿੰਘ ਬਾਦਲ, ਜੋ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਨੂੰ ਪ੍ਰਕਾਸ਼ ਸਿੰਘ ਬਾਦਲ ਦੀ ਚੀਜ਼ਾਂ ਦੇ ਉੱਤੇ ਕੰਮ ਕਰਨਾ ਪਏਗਾ, ਉਹਨਾਂ ਦੀ ਹੁਬਹੂ ਕੰਮ ਕਰਨਾ ਪਊਗਾ, ਤਾਂ ਹੀ ਜੇ ਹੈ ਸ਼੍ਰੋਮਣੀ ਅਕਾਲੀ ਦਲ ਜੇ ਹੈ ਅੱਗੇ ਵੱਧ ਸਕਦਾ ਹੈ। ਕੈਮਰਾਮੈਨ ਸੁਮਿਤ ਦੇ ਨਾਲ ਨੀਰੂ ਬਿਜਲਵਾਨ, DainikSavera TV।